ਕਿਸੇ ਰਿਸ਼ਤੇਦਾਰ ਦਾ ਨਹੀਂ ਮਿਲਿਆ, ਮਤਲਬ ਸਾਨੂੰ ਮੈਨੂੰ ਕਿਸੇ ਦਾ ਮਿਲਿਆ ਨਹੀਂ ਸਹਾਰਾ, ਮੈਂ ਆਪਦੇ ਆਪ ਹੀ ਚੱਕ ਚੱਕਿਆ ਸਾਰਾ।
ਪਲੀਜ਼ ਭਾਵੁਕ ਨਾ ਹੋਵੋ, ਕੋਈ ਗੱਲ ਨਹੀਂ।
ਲੱਤਾਂ ਤੇ ਵਜਨ ਨਹੀਂ ਆਉਂਦਾ ਭੈਣੇ ਤੇ ਤੁਰਿਆ ਨਹੀਂ ਜਾਂਦਾ। ਮਾੜਾ ਮੋਟਾ ਜੇ ਖੜ ਕੇ ਇਹਦੇ ਮੋਰੀ ਮਾਰੀ ਨਾਲ ਖੜ ਕੇ ਜਾਨਾ ਗਾ ਤਾਂ ਬਹੁਤ ਜ਼ਿਆਦਾ ਭੈਣ ਡਿੱਗਣ ਦੀ ਹੁੰਦਾ ਵੀ ਡਿੱਗੂ ਡਿੱਗੂ ਸਰੀਰ ਕਰਦਾ ਗਾ।
ਨਹੀਂ ਨਹੀਂ, ਲੱਤਾਂ ਤਾਂ ਜੀ ਬਿਲਕੁਲ ਨਹੀਂ ਕੰਮ ਕਰਦੀਆਂ। ਲੱਤਾਂ ਤਾਂ ਹੋ ਗਿਆ ਜੀ 1.5 ਸਾਲ ਹੋ ਗਿਆ।
ਅੱਛਾ।
ਲੱਤਾਂ ਤਾਂ ਜਮੀ ਬਸ ਬੈਠੇ ਨਹੀਂ, ਮਤਲਬ ਇਹ ਹੁਣ ਮੈਂ ਹੀ ਚੱਕ ਕੇ ਇਹਨਾਂ ਨੂੰ ਨਵਾ ਕੇ ਜਾਂਦੀ ਹਾਂ ਸੁਬਾਹ।
ਮੈਂ ਭੈਣੇ ਸ਼ੂਗਰ ਹੈਗਾ ਤੇ ਲੱਤਾਂ ਬਹੁਤ ਦਰਦ ਕਰਦੀਆਂ ਨੇ, ਤੁਰਿਆ ਨਹੀਂ ਜਾਂਦਾ ਭੈਣੇ ਕਿਸੇ ਤਰੀਕੇ ਨਾਲ। ਪਹਿਲਾਂ ਮੈਂ ਕੰਮ ਕਰਦਾ ਸੀ, ਹੁਣ ਮੇਰੇ ਘਰ ਵਾਲੀ ਕੰਮ ਕਰਕੇ ਮੇਰੇ ਬੱਚਿਆਂ ਦਾ ਤੇ ਮੇਰੀ ਦੇਖਭਾਲ ਕਰਦੀ ਹੈ। ਹੁਣ ਤਾਂ ਨਹਾਤਾ ਵੀ ਨਹੀਂ ਜਾਂਦਾ ਭੈਣੇ, ਆਪ ਹੀ ਨਵਾ ਕੇ ਜਾਂਦੀ ਹੈ। ਫਿਰ 3 ਵਜੇ ਆਉਂਦੀ ਹੈ, ਰੋਟੀ ਪਾਣੀ ਇਹੀ ਦੇਖਦੀ ਹੈ ਭੈਣੇ। ਕਿਸੇ ਤਰ੍ਹਾਂ ਕੋਈ ਰਿਸ਼ਤੇਦਾਰ, ਕੋਈ ਮਾਂ ਬਾਪ, ਕੋਈ ਨਹੀਂ ਦੇਖਭਾਲ ਕਰਦਾ।
ਸਤਿ ਸ਼੍ਰੀ ਅਕਾਲ ਜੀ, LBS news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਅੱਜ ਅਸੀਂ ਗੁੰਮਟੀ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ। ਇੱਕ ਪਰਿਵਾਰ, ਬਹੁਤ ਹੀ ਗਰੀਬ ਪਰਿਵਾਰ, ਜਿਨ੍ਹਾਂ ਦੇ ਜੋ ਮੇਨ ਬੰਦਾ, ਜਿਨ੍ਹਾਂ ਨੇ ਕਮਾਈ ਕਰਕੇ ਘਰ ਦੇ ਜਿਹੜੇ ਬੱਚੇ ਨੇ, ਆਪਦਾ ਪਰਿਵਾਰ ਆ, ਉਹਨਾਂ ਨੂੰ ਖਵਾਉਣਾ ਪਿਲਾਉਣਾ ਸੀਗਾ, ਪਰ ਉਹੀ ਜਿਹੜੇ 4 ਸਾਲਾਂ ਤੋਂ ਮੰਜੇ ਤੇ ਪਏ ਨੇ ਤੇ ਪਰਿਵਾਰ ਮੇਰੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਜਿਹੜੇ ਹਸਬੰਡ ਨੇ, ਇਹਨਾਂ ਨੂੰ ਕਿੰਨੇ ਕੁ ਟਾਈਮ ਤੋਂ ਪ੍ਰੋਬਲਮ?
ਇਹਨਾਂ ਨੂੰ ਹੋ ਗਏ ਜੀ 4-5 ਸਾਲ ਹੋ ਗਏ ਜੀ ਬਿਮਾਰ ਨੂੰ, ਤੇ ਬਸ ਮੈਂ ਹੀ ਕੰਮ ਕਰਦੀ ਹਾਂ ਜੀ। ਮੈਂ ਦੋ ਘਰਾਂ ਦੇ ਕੰਮ ਕਰਕੇ ਸ਼ੇਰਪੁਰੋਂ, ਫਿਰ ਮੈਂ ਪਹਿਲਾਂ ਇਹਨਾਂ ਨੂੰ ਸਾਂਭ ਕੇ ਜਾਂਦੀ ਹਾਂ ਜੀ, ਫਿਰ ਮੈਂ ਸਾਂਭ ਸਫਾਈਆ ਕਰਕੇ ਇਹਨਾਂ ਦਾ 9:30 ਵਜੇ ਮੈਂ ਜਾਂਦੀ ਹਾਂ ਕੰਮ ਤੇ, ਫਿਰ ਮੈਂ 2 ਵਜੇ ਆ ਕੇ ਫਿਰ ਇਹਨਾਂ ਨੂੰ ਦੇਖਭਾਲ ਕਰਦੀ ਇਹਨਾਂ ਦੀ। ਤਿੰਨ ਮੇਰੇ ਬੱਚੇ ਨੇ ਜੀ, ਉਹਨਾਂ ਨੂੰ ਵੀ ਸਕੂਲ ਭੇਜਦੀ ਮੈਂ ਸੁਬਾਹ, ਸਕੂਲ ਭੇਜ ਕੇ ਫਿਰ 2 ਵਜੇ ਉਹ ਵਿਚਾਰੇ ਆਉਂਦੇ ਨੇ, ਫਿਰ ਮੈਂ ਉਹਨਾਂ ਨੂੰ ਆ ਕੇ ਸਾਂਭਦੀ ਹਾਂ। ਮੇਰੀ ਸਾਰੀ ਦਿਹਾੜੀ ਮਤਲਬ ਇਹਨਾਂ ਦੀ ਲੰਘ ਜਾਂਦੀ ਹੈ ਜੀ, ਵੀ ਟੋਟਲ ਵੀ ਐਂ ਲੰਘ ਕੇ ਉਸ ਟਾਈਮ ਬਰਬਾਦ ਹੋ ਜਾਂਦਾ ਮੇਰਾ ਐਂ ਲੰਘਦਾ।
ਤੇ ਇਹ ਜਿਹੜੀ ਇਹਨਾਂ ਨੂੰ ਪ੍ਰੋਬਲਮ ਹੈ ਕੀ ਆ?
ਇਹਨਾਂ ਨੂੰ ਪਹਿਲਾਂ ਸ਼ੂਗਰ ਹੋ ਗਿਆ ਜੀ। ਸ਼ੂਗਰ ਤੋਂ ਬਸ ਵੀ ਅਸੀਂ ਕੋਈ ਵੀ ਡਾਕਟਰ ਨਹੀਂ ਛੱਡਿਆ ਜੀ ਤਕਰੀਬਨ, ਵੀ ਲਵੇ ਲਾਉਣਾ ਤਾਂ ਕੋਈ ਡਾਕਟਰ ਛੱਡਿਆ ਹੀ ਨਹੀਂ। ਸਾਨੂੰ ਕਿਸੇ ਡਾਕਟਰ ਨੇ ਕਹਿੰਦੇ ਵੀ ਤੁਹਾਡਾ ਸ਼ੂਗਰ 550 ਤੋਂ ਸ਼ੂਗਰ ਥੱਲੇ ਨਹੀਂ ਹੋ ਰਿਹਾ ਸੀ ਇਹਨਾਂ ਦਾ। ਜਦੋਂ ਅਸੀਂ ਕਿਹਾ ਡਾਕਟਰ ਨੂੰ ਵੀ ਤੁਸੀਂ ਕੋਈ ਦੱਸੋ, ਡਾਕਟਰ ਕਹਿੰਦੇ ਵੀ ਤੁਸੀਂ ਟੀਕਾ ਲਾਈ ਚੱਲੋ ਜੀ। ਅਸੀਂ ਇਹਨਾਂ ਨੇ ਟੀਕੇ ਲਾਈ ਆ ਗਏ, ਸ਼ਾਮ ਸੁਬਾਹ ਲਾਉਂਦੇ ਰਹੇ, ਸਾਨੂੰ 3 ਟਾਈਮ ਕਰਤਾ ਟੀਕਾ। ਉਹਨਾਂ ਨਾਲ ਵੀ ਨਹੀਂ, ਜਦੋਂ ਅਸੀਂ ਟੈਸਟ ਕਰਾਇਆ ਕਰੀਏ ਜੀ, ਬਿਲਕੁਲ ਨਹੀਂ ਘਟਿਆ ਜੀ। ਹੁਣ ਵੀ 550 ਤੇ ਜਿਹਦੇ ਹੁਣ ਟੈਸਟ ਕਰਾਇਆ ਜੀ ਪਰਸੋਂ ਚੌਥੇ, ਵੀ ਬਿਲਕੁਲ ਨਹੀਂ ਫਰਕ ਪੈ ਰਿਹਾ ਵੀ ਸਾਨੂੰ ਵੀ ਐਂ ਤਾਂ ਵੀ ਕੋਈ ਟੀਕੇ ਲਾਉਣ ਨਾਲ ਤਾਂ ਫਰਕ ਅੱਗੇ ਪੈਂਦਾ ਸੀ, ਵੀ ਮਤਲਬ ਟੀਕਾ ਵੀ ਕੰਮ ਕਰਨੋਂ ਹਟ ਗਿਆ।
ਹੁਣ ਦਵਾਈ ਚੱਲਦੀ ਹੈ?
ਦਵਾਈ ਤਾਂ ਜੀ ਬੰਦ ਹੀ ਨਹੀਂ ਹੋਈ ਕਦੇ। ਦਵਾਈ ਅਸੀਂ ਉੱਥੇ ਸੰਦੀਪ ਡਾਕਟਰ ਆ ਚੰਡੀਗੜ੍ਹ ਹੀ ਆ ਜੀ, ਪਟਿਆਲਾ ਰੋਡ ਤੇ ਸੰਗਰੂਰ, ਉੱਥੋਂ ਚੱਲਦੀ ਹੈ ਇਹਨਾਂ ਦੀ ਦਵਾਈ। ਵੀ ਜਦੋਂ ਸਾਡੇ ਕੋਲੇ ਪੈਸੇ ਹੁੰਦੇ ਨੇ ਅਸੀਂ ਉਦੋਂ ਲੈ ਆਉਂਦੇ ਹਾਂ ਜੀ, ਪਰ ਨਹੀਂ, ਲੱਤਾਂ ਤਾਂ ਜੀ ਬਿਲਕੁਲ ਨਹੀਂ ਕੰਮ ਕਰਦੀਆਂ। ਲੱਤਾਂ ਤਾਂ ਹੋ ਗਿਆ ਜੀ 1.5 ਸਾਲ ਹੋ ਗਿਆ।
ਅੱਛਾ।
ਲੱਤਾਂ ਤਾਂ ਜਮੀ ਬਸ ਬੈਠੇ ਨਹੀਂ, ਮਤਲਬ ਇਹ ਹੁਣ ਮੈਂ ਹੀ ਚੱਕ ਕੇ ਇਹਨਾਂ ਨੂੰ ਨਵਾ ਕੇ ਜਾਂਦੀ ਹਾਂ ਸੁਬਾਹ। ਜਦੋਂ ਵੀ ਕੁਛ ਵੀ ਨਹਾਉਣਾ ਜਾਂ ਧੋਣਾ ਵੀ ਮੈਂ ਹੀ ਚੱਕ ਕੇ ਹੀ ਲੈ ਕੇ ਜਾਂਦੀ ਹਾਂ ਜੀ। ਬਸ ਕੱਪੜਾ ਲੀੜਾ ਹੀ ਮੈਂ ਹੀ ਪਾਉਣੀ ਹੈ ਜੀ, ਮਤਲਬ ਇਹਦਾ ਸਾਰਾ ਕੁਛ ਮੈਨੂੰ ਹੀ ਕਰਨਾ ਪੈਂਦਾ ਜੀ।
ਪਰਿਵਾਰ ਦੇ ਵਿੱਚ ਕੋਈ ਤੁਹਾਡੇ ਸੱਸ ਸਹੁਰਾ?
ਨਾ ਜੀ, ਆਪਾਂ ਨੂੰ ਕਿਸੇ ਦਾ ਸਹਾਰਾ ਨਹੀਂ ਮਿਲਿਆ ਅੱਜ ਤੱਕ, ਕਿਸੇ ਰਿਸ਼ਤੇਦਾਰ ਦਾ ਨਹੀਂ ਮਿਲਿਆ। ਮਤਲਬ ਸਾਨੂੰ ਮੈਨੂੰ ਕਿਸੇ ਦਾ ਮਿਲਿਆ ਨਹੀਂ ਸਹਾਰਾ, ਮੈਂ ਆਪਦੇ ਆਪ ਹੀ ਚੱਕ ਚੱਕ ਕੇ ਸਾਰਾ।
ਪਲੀਜ਼ ਭਾਵੁਕ ਨਾ ਹੋਵੋ, ਕੋਈ ਗੱਲ ਨਹੀਂ, ਬਹੁਤ ਸਾਰੇ ਸਮਾਜ ਸੇਵੀ ਵੀਰ ਨੇ ਹਨਾ ਜੋ ਤੁਹਾਡੀ ਮਦਦ ਕਰਨਗੇ। ਤੇ ਹੁਣ ਪ੍ਰੋਪਰ ਇਲਾਜ ਇਹਨਾਂ ਦਾ ਕੀ ਚੱਲ ਰਿਹਾ?
ਕੁਛ ਨਹੀਂ ਜੀ, ਬਸ ਜਦੋਂ ਸਾਨੂੰ ਦਵਾਈ ਮਿਲ ਜਾਂਦੀ, ਪੈਸਾ ਮਿਲ ਜੇ, ਮੈਂ ਆਪਦੀ ਤਨਖਾਹ ਚੋਂ ਪੈਸਿਆਂ ਚੋਂ ਲਿਆ ਕੇ ਦਵਾਈ ਥੋੜ੍ਹੀ ਘਣੀ ਮੈਂ ਲਿਆ ਦਿੰਦੀ ਜਿੰਨਾ ਕੁ ਮੇਰੇ ਕੋਲੇ ਪਹੁੰਚ ਹੁੰਦੀ ਆ। ਉਦੋਂ ਬਾਅਦ ਮੈਂ ਫਿਰ ਕੁਛ ਕਰ ਨਹੀਂ ਸਕਦੀ, ਮੈਂ ਬੱਚਿਆਂ ਨੂੰ ਵੀ ਲੈ ਕੇ ਆਉਣਾ ਹੁੰਦਾ ਗਾ ਰਾਸ਼ਨ ਪਾਣੀ। ਜਦੋਂ ਮੇਰੇ ਕੋਲੇ ਪੈਸੇ ਹੁੰਦੇ ਨੇ ਉਦੋਂ ਤਾਂ ਮੈਂ ਇਹਨਾਂ ਨੂੰ ਦਵਾਈ ਲਿਆ ਦਿੰਦੀ ਹਾਂ ਜੀ। ਫਿਰ ਮੈਂ ਬਸ ਰਹਿ ਜਾਂਦੇ ਤਾਂ ਰਹਿ ਜਾਂਦੀ ਹੈ, ਜਿਹੜੇ ਮਹੀਨੇ ਆ ਗਈ ਦਵਾਈ ਠੀਕ ਆ ਜੀ, ਨਹੀਂ ਬਸ ਫਿਰ ਅਗਲੇ ਮਹੀਨੇ ਲਿਆਉਣੇ ਆ ਜੀ ਜਦੋਂ ਆ ਜਾਂਦੇ ਨੇ ਪੈਸੇ। ਵੀ ਐ ਨਹੀਂ ਵੀ ਜੀ ਆਏ ਮਹੀਨੇ, ਹਰ ਮਹੀਨੇ ਦਵਾਈ ਆਉਂਦੀ, ਹਰ ਮਹੀਨੇ ਦਵਾਈ ਨਹੀਂ ਆਉਂਦੀ।
ਕਹਿੰਦੇ ਹੁੰਦੇ ਆ ਕਿ ਸਾਰੇ ਤਾਂ ਨਹੀਂ ਇੱਕੋ ਜਿਹੇ ਹੁੰਦੇ, ਪਰ ਰਿਸ਼ਤੇਦਾਰ ਵੀ ਕਈ ਭੈਣ ਭਾਈ ਵੀ ਹਨਾ, ਕੋਈ ਤਾਂ ਅਮੀਰ ਹੋਊਗਾ ਹੀ, ਤੇ ਕਿਸੇ ਵੱਲੋਂ ਕੋਈ ਮਦਦ ਹੋਈ ਹੋਵੇ?
ਕਿਸੇ ਨੇ ਵੀ ਅੱਜ ਤੱਕ ਸਾਨੂੰ ਐ ਨਹੀਂ ਪੁੱਛਿਆ ਵੀ ਤੁਸੀਂ ਕੀ ਖਾਂਦੇ ਹੋ, ਵੀ ਕੀ ਤੁਹਾਡੇ ਘਰੇ ਰਾਸ਼ਨ ਹੈਗਾ ਜਾਂ ਨਹੀਂ ਹੈਗਾ। ਨਹੀਂ, ਮੈਂ ਆਪਦਾ ਜਿੰਨਾ ਕਰਦੇ ਹਾਂ ਜੀ ਉਨਾ ਅਸੀਂ ਖਾ ਲੈਂਦੇ ਹਾਂ। ਬਸ ਜਿੰਨੀ ਮੇਰੀ ਤਨਖਾਹ ਹੁੰਦੀ ਆ ਦੋ ਘਰਾਂ ਦੇ ਕੰਮ ਕਰਕੇ, ਉਨਾ ਅਸੀਂ ਆਪਦਾ ਟਾਈਮ ਨਿਭਾ ਲੈਂਦੇ।
ਪਿੰਡ ਚੋਂ ਕਿਸੇ ਨੇ ਮਦਦ ਕੀਤੀ?
ਨਾ ਨਾ ਜੀ, ਪਿੰਡ ਚੋਂ ਕਿਸੇ ਨੇ ਨਹੀਂ। ਅੱਜ ਤੱਕ ਕਿਸੇ ਦੇ ਅਸੀਂ 1 ਰੁਪਏ ਦੇ ਰਵਾਦਾਰ ਨਹੀਂ ਹੈਗੇ ਵੀ ਕਿਸੇ ਨੇ ਕਹਿ ਤਾ ਹੋਣੇ ਵੀ ਅਸੀਂ ਦਵਾਈ ਦਵਾ ਦਿੰਦੇ ਹਾਂ। ਕਿਸੇ ਨੇ ਅੱਜ ਤੱਕ ਸਾਨੂੰ ਦਵਾਈ ਨਹੀਂ ਦਵਾਈ ਜੀ, ਕਿਸੇ ਨੇ ਵੀ ਜੀ।
ਅੱਛਾ, ਬੱਚੇ ਕਿਹੜੀ ਕਿਹੜੀ ਕਲਾਸ ਪੜ੍ਹਦੇ?
ਇੱਕ ਨੌਵੀਂ ਚ ਪੜ੍ਹਦੀ ਆ ਵੱਡੀ ਬੇਟੀ ਜੀ, ਇੱਕ ਛੋਟੀ ਬੇਟੀ ਆ ਉਹ ਛੇਵੀਂ ਚ ਪੜ੍ਹਦੀ ਆ, ਬੇਟਾ ਛੋਟਾ ਗਾ ਚੌਥੀ ਕਲਾਸ ਚ ਪੜ੍ਹਦਾ ਜੀ। ਤਿੰਨ ਜਵਾਕ ਨੇ ਮੇਰੇ।
ਕੁਝ ਜਿਹੜੀਆਂ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ, NRI ਭਰਾ ਨੇ, ਤੁਸੀਂ ਉਹਨਾਂ ਤੋਂ ਕੀ ਮਦਦ ਦੀ ਗੁਹਾਰ ਲਾਉਂਦੇ?
ਸਾਡੀ ਜੀ ਇਹੀ ਮੰਗ ਆ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀਰਾਂ ਨੂੰ ਵੀ ਮੇਰੇ ਘਰ ਵਾਲੇ ਦਾ ਇਲਾਜ ਕਰਾਇਆ ਜਾਵੇ ਜੀ। ਇਲਾਜ ਕਰਾ ਕੇ, ਕਿਉਂਕਿ ਜੇ ਕੰਮ ਕਰਨ ਲੱਗ ਗਏ ਸੀ ਮੈਂ ਆਪਦੇ ਬੱਚਿਆਂ 'ਚ ਬਹਿ ਜੂੰ, ਮੈਂ ਉਹਨਾਂ ਦਾ ਕੰਮ ਛੱਡ ਕੇ, ਕਿਉਂਕਿ ਇਹ ਕੰਮ ਕਰਨ ਲੱਗ ਜਾਣਗੇ ਮੈਂ ਆਪਦੇ ਬੱਚਿਆਂ ਦੀ ਦੇਖਭਾਲ ਕਰਨ ਲੱਗ ਜੂੰਗੀ ਘਰੇ।
ਬਿਲਕੁਲ।
ਕਿਉਂਕਿ ਹੁਣ ਮੈਨੂੰ ਜਦੋਂ ਘਰਾਂ 'ਚ ਕੰਮ ਕਰਨਾ ਪੈਂਦਾ ਸੀ, ਨਾਲੇ ਮੈਂ ਆਪਣੇ ਬੱਚੇ ਦੇਖਣੇ ਪੈਂਦੇ ਨੇ, ਨਾਲੇ ਮੈਨੂੰ ਇਹਨਾਂ ਨੂੰ ਦੇਖਣਾ ਪੈਂਦਾ ਗਾ। ਤਾਂ ਕਰਕੇ ਵੀ ਮੈਂ ਕਹਿੰਦੀ ਹਾਂ ਵੀ ਜੋ ਵੀ ਅਗਲਾ ਮੇਰੀ ਇਹਨਾਂ ਦੇ ਘਰ ਵਾਲੇ ਦੀ ਇਲਾਜ ਕਰਵਾਉਣ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਜੀ, ਤੁਹਾਡੀ ਅਗਰ ਕਿਸੇ ਭੈਣ ਭਰਾ ਨੇ ਕੋਈ ਮਦਦ ਕਰਨੀ ਹੋਵੇ ਤਾਂ ਤੁਹਾਡੇ ਨਾਲ ਕਿੱਦਾਂ ਸੰਪਰਕ ਕਰ ਸਕਦੇ ਆ? ਤੁਹਾਡਾ ਕੋਈ ਫੋਨ ਨੰਬਰ?
62847 ਜੀ, 60788।
ਓਕੇ, ਇੱਕ ਵਾਰ ਹੋਰ ਬੋਲ ਦਿਓ।
62847 ਜੀ, 60788।
ਓਕੇ। ਸੋ ਅਗਰ ਕਿਸੇ ਵੀ ਭੈਣ ਭਰਾ ਨੇ, ਕਿਸੇ ਵੀ ਸਮਾਜ ਸੇਵੀ ਸੰਸਥਾਵਾਂ ਨੇ, ਕਿਸੇ ਵੀ NRI ਭਰਾਵਾਂ ਨੇ ਇਸ ਗਰੀਬ ਪਰਿਵਾਰ ਦੀ ਕੋਈ ਮਦਦ ਕਰਨੀ ਹੋਵੇ, ਇਹਨਾਂ ਦੇ ਇਲਾਜ ਪ੍ਰਤੀ ਮਦਦ ਕਰਨੀ ਹੋਵੇ ਜਾਂ ਰਾਸ਼ਨ ਪ੍ਰਤੀ ਜਾਂ ਆਰਥਿਕ ਕੋਈ ਵੀ ਮਦਦ ਕਰਨੀ ਹੋਵੇ, ਤਾਂ ਤੁਸੀਂ ਸਾਡੀ TV screen ਤੇ ਦਿੱਤੇ ਨੰਬਰ ਤੇ ਇਹਨਾਂ ਦੇ ਨਾਲ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਇਹਨਾਂ ਦੇ ਨਾਲ ਰਾਬਤਾ ਕਰ ਸਕਦੇ ਹੋ। ਮੇਰੇ ਨਾਲ ਵੀਰ ਰੁਲਦੂ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਪ੍ਰੋਬਲਮ ਆ ਵੀਰੇ ਤੁਹਾਨੂੰ?
ਮੈਂ ਭੈਣੇ ਸ਼ੂਗਰ ਹੈਗਾ ਤੇ ਲੱਤਾਂ ਬਹੁਤ ਦਰਦ ਕਰਦੀਆਂ ਨੇ, ਤੁਰਿਆ ਨਹੀਂ ਜਾਂਦਾ ਭੈਣੇ ਕਿਸੇ ਤਰੀਕੇ ਨਾਲ। ਪਹਿਲਾਂ ਮੈਂ ਕੰਮ ਕਰਦਾ ਸੀ, ਹੁਣ ਮੇਰੇ ਘਰ ਵਾਲੀ ਕੰਮ ਕਰਕੇ ਮੇਰੇ ਬੱਚਿਆਂ ਦਾ ਤੇ ਮੇਰੀ ਦੇਖਭਾਲ ਕਰਦੀ ਹੈ। ਹੁਣ ਤਾਂ ਨਹਾਤਾ ਵੀ ਨਹੀਂ ਜਾਂਦਾ ਭੈਣੇ, ਆਪ ਹੀ ਨਵਾ ਕੇ ਜਾਂਦੀ ਹੈ। ਫਿਰ 3 ਵਜੇ ਆਉਂਦੀ ਹੈ, ਰੋਟੀ ਪਾਣੀ ਇਹੀ ਦੇਖਦੀ ਹੈ ਭੈਣੇ। ਕਿਸੇ ਤਰ੍ਹਾਂ ਕੋਈ ਰਿਸ਼ਤੇਦਾਰ, ਕੋਈ ਮਾਂ ਬਾਪ, ਕੋਈ ਨਹੀਂ ਦੇਖਭਾਲ ਕਰਦਾ।
ਕਿੰਨੇ ਕੁ ਟਾਈਮ ਤੋਂ ਵੀਰੇ ਪ੍ਰੋਬਲਮ?
ਇਹ ਮੈਨੂੰ 4-5 ਸਾਲਾਂ ਤੋਂ ਭੈਣੇ। ਇਲਾਜ ਕਰਾਇਆ ਬਹੁਤ ਦੂਰ ਦੂਰ ਤੱਕ, ਜਿੰਨੇ ਪੈਸੇ ਸੀ ਸਭ ਖਤਮ ਹੋ ਗਏ। ਹੁਣ ਜੇ ਪੈਸੇ ਲੈ ਕੇ ਆਉਂਦੀ ਆ ਕਦੇ 10-20 ਦਿਨਾਂ ਬਾਅਦ, ਤਾਂ ਭੈਣੇ ਉਦੋਂ ਮੈਂ ਆਪਦਾ ਦਵਾਈ ਬੂਟੀ ਲੈਂਦਾ, ਨਹੀਂ ਕੋਈ ਕਿਸੇ ਪਾਸੋਂ ਮੈਨੂੰ ਕੋਈ ਮਦਦ ਨਹੀਂ ਮਿਲੀ।
ਅੱਛਾ, ਜੇ ਕੋਈ ਚਾਰ ਪੈਸੇ ਆ ਜਾਣ ਤਾਂ ਦਵਾਈ ਲੈ ਆਉਣੇ ਹੋ, ਨਹੀਂ ਫਿਰ ਇਦਾਂ ਹੀ ਪਏ ਨੇ?
ਹਾਂ, ਇੱਦਾਂ ਹੀ ਪਿਆ ਰਹਿੰਦਾ ਭੈਣੇ।
ਅੱਛਾ, ਵਜਨ ਨਹੀਂ ਆਉਂਦਾ ਲੱਤਾਂ ਤੇ?
ਲੱਤਾਂ 'ਤੇ ਵਜਨ ਨਹੀਂ ਆਉਂਦਾ ਭੈਣੇ ਅਤੇ ਤੁਰਿਆ ਨਹੀਂ ਜਾਂਦਾ। ਮਾੜਾ ਮੋਟਾ ਜੇ ਖੜ੍ਹ ਕੇ ਇਹਦੇ ਮੋਰੀ ਮਾਰੀ ਨਾਲ ਖੜ੍ਹ ਕੇ ਜਾਂਦਾ ਗਾ ਤਾਂ ਬਹੁਤ ਜ਼ਿਆਦਾ ਭੈਣ ਡਿੱਗਣ ਦੀ ਹੁੰਦਾ ਵੀ ਡਿੱਗੂ ਡਿੱਗੂ ਸਰੀਰ ਕਰਦਾ।
ਕੀ ਮਦਦ ਮੰਗਦੇ ਹੋ? ਬਹੁਤ ਸਾਰੀਆਂ ਸਮਾਜ ਸੇਵਾ ਸੰਸਥਾਵਾਂ ਨੇ, NRI ਭਰਾ ਨੇ, ਕੀ ਮਦਦ ਮੰਗਦੇ ਹੋ?
ਮਦਦ ਤਾਂ ਭੈਣੇ ਇਹੀ ਆ ਮੈਨੂੰ ਵੀ ਮੇਰਾ ਇਲਾਜ ਕਰਾ ਦੇਣ, ਜੇ ਕੋਈ ਰਾਸ਼ਨ ਪਾਣੀ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਗਾ। ਮੈਂ ਬਹੁਤ ਜ਼ਿਆਦਾ ਗਰੀਬ ਹਾਂ, ਮੈਂ ਮਦਦ ਕਰਨ ਮੈਂ।
ਜੀ।
ਹਾਂਜੀ।
ਸੋ ਅਗਰ ਕਿਸੇ ਵੀ ਭਰਾ ਨੇ ਇਹਨਾਂ ਦੀ ਮਦਦ ਕਰਨੀ ਹੋਵੇ ਤਾਂ TV screen ਤੇ ਦਿੱਤੇ ਨੰਬਰ ਤੇ ਇਹਨਾਂ ਦੇ ਨਾਲ ਕਾਲਸ ਕਰ ਸਕਦੇ ਆ। ਵੀਰ ਦੀਆਂ ਜਿਹੜੀਆਂ ਲੱਤਾਂ ਤੋਂ ਇਹਨਾਂ ਤੋਂ ਖੜਾ ਨਹੀਂ ਹੋਇਆ ਜਾਂਦਾ, 4-5 ਸਾਲਾਂ ਤੋਂ ਇਹਨਾਂ ਨੂੰ ਇਹ ਪ੍ਰੋਬਲਮ ਆ। ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਦਦ ਕਰਨੀ ਹੋਵੇ ਤਾਂ ਸਾਡੀ TV screen ਤੇ ਦਿੱਤੇ ਨੰਬਰ ਤੇ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।